ਮੈਂ ਰਾਜਵੀਰ ਸਿੰਘ, ਬੁਢਲਾਡਾ ਡਿਪੂ ਪ੍ਰਧਾਨ, ਜੋ ਅੱਜ Punjab ਸਰਕਾਰ ਵੱਲੋਂ ਟਰਾਂਸਪੋਰਟ ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾ ਰਹੇ ਨੇ, ਉਸ ਦੇ ਅੱਜ ਟੈਂਡਰ ਖੁੱਲ੍ਹਣੇ ਸੀ ਤੇ ਸਾਡੇ ਜਿੰਨੇ ਵੀ 27 ਦੇ 27 ਡਿਪੂਆਂ 'ਚ ਜਿੰਨੇ ਵੀ ਪ੍ਰਧਾਨ, ਸੈਕਟਰੀ ਸਾਡੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਧੱਕੇ ਨਾਲ ਅਰੈਸਟ ਕੀਤੇ ਗਏ ਨੇ। ਤੇ ਉਹ ਤੋਂ ਬਾਅਦ ਅਸੀਂ Punjab ਦੇ ਜਿੰਨੇ ਵੀ ਬੱਸ ਸਟੈਂਡ ਸੀ, ਸਾਰੇ ਬੱਸ ਸਟੈਂਡ ਬੰਦ ਕੀਤੇ ਸੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਸਾਰੇ ਸਾਥੀਆਂ ਨੂੰ ਅਰੈਸਟ ਕੀਤਾ ਗਿਆ। ਅਸੀਂ ਅੱਕੇ ਹੋਏ, 15 ਸਾਲ ਹੋ ਗਏ ਸਾਨੂੰ ਇਸ ਵਿਭਾਗ ਦੇ ਵਿੱਚ ਡਿਊਟੀ ਕਰਦਿਆਂ ਨੂੰ। ਅੱਜ ਅਸੀਂ 15-15 ਸਾਲ ਹੋ ਗਏ ਇਸ ਵਿਭਾਗ ਦੇ ਵਿੱਚ, ਇੱਕ ਵੀ Punjab ਸਰਕਾਰ ਨੇ 4 ਸਾਲਾਂ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ ਵਿਭਾਗ ਦੀ। ਕਿਲੋਮੀਟਰ ਬੱਸਾਂ ਵਾਰ-ਵਾਰ ਸਾਡੇ ਤੇ ਘੁਲਾੜਾ ਲੈ ਕੇ Punjab ਸਰਕਾਰ ਆ ਰਹੀ ਹੈ। ਅਸੀਂ ਅੱਕੇ ਹੋਏ ਤਿੰਨੇ ਸਾਥੀ, ਮੈਂ, ਰਾਜਵੀਰ ਸਿੰਘ, ਜਗਸੀਰ ਸਿੰਘ, ਜਗਤਾਰ ਸਿੰਘ, ਅੱਕੇ ਹੋਏ ਅਸੀਂ ਇਸ ਟੈਂਕੀ ਤੇ ਚੜ੍ਹੇ ਹਾਂ। ਜਿੰਨਾ ਚਿਰ Punjab ਸਰਕਾਰ ਸਾਡਾ ਹੱਲ ਨਹੀਂ ਕਰਦੀ, ਇਹ ਕਿਲੋਮੀਟਰ ਟੈਂਡਰ ਰੱਦ ਨਹੀਂ ਕਰਦੀ ਤੇ ਸਾਡੇ ਜਿੰਨੇ ਵੀ ਅਰੈਸਟ ਕੀਤੇ ਹੋਏ ਨੇ ਸਾਡੇ ਸਾਥੀ, ਸਾਰਿਆਂ ਨੂੰ ਰਿਹਾ ਨਹੀਂ ਕਰਦੀ, ਤਾਂ ਓਨਾ ਚਿਰ ਅਸੀਂ ਇਸ ਟੈਂਕੀ ਤੇ ਬੈਠੇ ਹਾਂ। ਤੇ ਜੇ Punjab ਸਰਕਾਰ ਸਾਡੇ ਨਾਲ ਕਿਸੇ ਵੀ ਪ੍ਰਕਾਰ ਦਾ ਟੈਂਡਰ ਲੈ ਕੇ ਆਈ ਤਾਂ ਪੈਟਰੋਲ ਪਾ ਕੇ ਅੱਗ ਲਾ ਕੇ ਮਰਦੇ ਹਾਂ। ਤੇ ਮੇਰੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਡੀ ਸਪੋਰਟ ਕਰੋ। ਧੰਨਵਾਦ।